22 ਜਨਵਰੀ 2024 ਨੂੰ ਦੁਨੀਆ ਦੇ ਸਭ ਤੋਂ ਪਵਿੱਤਰ ਤੀਰਥ ਸਥਾਨ ਪ੍ਰਭੂ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਯੋਧਿਆ ਵਿਖੇ ਰਾਮ ਲੱਲਾ ਦੀ ਮੂਰਤੀ ਸਥਾਪਨਾ ਤੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅਯੋਧਿਆ ਧਾਮ ਤੋਂ ਆਏ ਅਕਸ਼ਿਤ ਦੇ ਕਲਸ਼ਾਂ, ਪੀਲੇ ਚਾਵਲਾਂ ਦਾ ਫ਼ਤਿਹਗੜ੍ਹ ਚੂੜੀਆਂ ਵਿਖੇ ਪਹੁੰਚਣ ਤੇ ਜੈਕਾਰਿਆਂ ਦੀ ਗੂੰਜ ਵਿੱਚ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਰੋਲਾਂ ਵਾਲੇ ਤਕੀਏ ਤੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜੋ ਮੇਨ ਬਾਜ਼ਾਰ ਰਾਹੀਂ ਹੁੰਦੀ ਹੋਈ ਮੰਦਰ ਗਾਗਰਾਂ ਵਾਲਾ ਵਿਖੇ ਸਮਾਪਤ ਹੋਈ, ਜਿੱਥੇ ਅਕਸ਼ਿਤ ਕਲਸ਼ਾਂ ਨੂੰ ਸਥਾਪਿਤ ਕੀਤਾ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਅਮਿਤ ਭੰਡਾਰੀ ਨੇ ਦੱਸਿਆ ਕਿ 22 ਜਨਵਰੀ ਨੂੰ ਫ਼ਤਿਹਗੜ੍ਹ ਚੂੜੀਆਂ ਸ਼ਹਿਰ ਦੇ ਸਾਰੇ ਮੰਦਰਾਂ, ਘਰਾਂ, ਗਲੀਆਂ, ਬਾਜ਼ਾਰਾਂ ਆਦਿ ਨੂੰ ਰੰਗ ਬਰੰਗੀਆਂ ਲਾਈਟਾਂ ਨਾਲ ਸਜਾਇਆ ਜਾਵੇਗਾ ਅਤੇ ਅਯੋਧਿਆ ਵਿੱਚ ਰਾਮ ਲੱਲਾ ਦੇ ਮੰਦਰ ਦਾ ਉਦਘਾਟਨ ਹੋਣ ਤੇ ਖੁਸ਼ੀ ਮਨਾਈ ਜਾਵੇਗੀ। ਉਹਨਾਂ ਕਿਹਾ ਕਿ ਇਹਨਾਂ ਅਕਸ਼ਿਤ ਕਲਸ਼ਾਂ ਦੀ 7 ਦਿਨ ਪੂਜਾ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਹਿੰਦੂ ਧਰਮ ਲਈ 22 ਜਨਵਰੀ ਵਾਲਾ ਦਿਨ ਬਹੁਤ ਮਹਾਨ ਹੋਵੇਗਾ, ਜਿਸ ਦੀ ਲੰਬੇ ਸਮੇਂ ਤੋਂ ਰਾਮ ਭਗਤਾਂ ਤੇ ਹਿੰਦੂ ਲੋਕਾਂ ਨੂੰ ਵੱਡੀ ਉਡੀਕ ਸੀ। ਉਹਨਾਂ ਕਿਹਾ ਕਿ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦਾ ਸਿੱਧਾ ਪ੍ਰਸਾਰਣ ਸ਼ਹਿਰ ਦੇ ਵੱਖ-ਵੱਖ ਮੰਦਰਾਂ ਵਿੱਚ ਦਿਖਾਇਆ ਜਾਵੇਗਾ, ਜੋ ਇਤਿਹਾਸਕ ਪਲ ਹੋਣਗੇ।
ਅੱਜ ਅਸੀਂ ਅਯੋਧਿਆ ਤੋਂ ਪੂਜਿਤ ਅਕਸ਼ਤ ਕਲਸ਼, ਪੀਲੇ ਚਾਵਲਾਂ ਦਾ ਕਲਸ਼ ਫਤਿਹਗੜ੍ਹ 'ਚ ਲੈ ਕੇ ਪਹੁੰਚੇ ਹਾਂ ਤੇ ਇੱਥੇ ਉਹਨੂੰ ਬਾਜ਼ਾਰ ਦੇ ਵਿੱਚ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਗਾਗਰਾਂ ਵਾਲੇ ਮੰਦਰ ਲਿਆ ਕੇ ਸਥਾਪਿਤ ਕੀਤਾ ਵਾ। ਜੋ ਸਾਡੇ ਅਯੋਧਿਆ ਦੇ ਵਿੱਚ 500 ਸਾਲ ਦਾ ਸੰਘਰਸ਼ ਸੀ, ਉਹ ਪੂਰਨ ਹੋਇਆ ਵਾ। ਭਗਵਾਨ ਰਾਮ ਲੱਲਾ ਜੀ ਟੈਂਟ ਦੇ ਵਿੱਚੋਂ ਨਿਕਲ ਕੇ ਆਪਣੇ ਮੰਦਰ ਦੇ ਵਿੱਚ ਵਿਰਾਜਮਾਨ 22 ਜਨਵਰੀ ਨੂੰ ਹੋਣਗੇ ਤੇ 22 ਜਨਵਰੀ ਨੂੰ ਵੱਡੇ ਪੱਧਰ ਤੇ ਆਪਾਂ ਆਪਣੇ ਸ਼ਹਿਰ ਦੇ ਵਿੱਚ ਦੀਵਾਲੀ ਮਨਾਵਾਂਗੇ।
ਕੀ ਕਾਰਜਕ੍ਰਮ ਰਹੇਗਾ ਫਤਿਹਗੜ੍ਹ?
22 ਜਨਵਰੀ ਨੂੰ ਫਤਿਹਗੜ੍ਹ ਚੂੜੀਆਂ ਦੇ ਹਰ ਮੰਦਰ ਦੇ ਵਿੱਚ ਸਤਸੰਗ ਹੋਣਗੇ, ਰਾਮ ਨਾਮ ਦੇ ਜਾਪ ਹੋਣਗੇ, ਸਾਰੇ ਸ਼ਹਿਰ ਦੇ ਵਿੱਚ ਲਾਈਟ ਲਗਾਈ ਜਾਵੇਗੀ, ਸਾਰੇ ਸ਼ਹਿਰ ਨੂੰ ਭਗਵਾ ਝੰਡੀਆਂ ਲਗਾ ਕੇ ਭਗਵੇ ਰੰਗ ਦੇ ਵਿੱਚ, ਭਗਵਾਨ ਰਾਮ ਜੀ ਦੇ ਰੰਗ ਦੇ ਵਿੱਚ ਰੰਗਿਆ ਜਾਏਗਾ ਔਰ ਉਸ ਦਿਨ ਹਰ ਪਰਿਵਾਰ ਆਪਣੇ ਘਰਾਂ 'ਚ ਦੀਪਮਾਲਾ ਕਰੇਗਾ। ਅਸੀਂ ਸਾਰਿਆਂ ਦੇ ਘਰਾਂ ਦੇ ਵਿੱਚ ਪੀਲੇ ਚਾਵਲ ਔਰ ਭਗਵਾਨ ਰਾਮ ਜੀ ਦਾ ਨਿਮੰਤਰਣ ਲੈ ਕੇ ਹਰ ਘਰ 'ਚ ਪਹੁੰਚਿਆ ਜਾਏਗਾ ਔਰ ਉਹਨਾਂ ਨੂੰ ਅਯੁੱਧਿਆ ਭਗਵਾਨ ਰਾਮ ਦੇ ਮੰਦਿਰ ਦੇ ਦਰਸ਼ਨ ਕਰਨ ਲਈ ਆਮੰਤਰਿਤ ਕੀਤਾ ਜਾਏਗਾ। ਹਾਂਜੀ, ਔਰ ਫਤਿਹਗੜ੍ਹ ਦੇ ਟੋਟਲ ਸਾਰਿਆਂ ਮੰਦਰਾਂ ਦੇ ਵਿੱਚ LED ਲਗਾ ਕੇ ਜਿਹੜੀ ਉੱਥੇ ਪ੍ਰਾਣ ਪ੍ਰਤਿਸ਼ਠਾ ਹੋਣੀ ਆ, ਉਹਦਾ ਲਾਈਵ ਕਾਰਜਕ੍ਰਮ ਦਿਖਾਇਆ ਜਾਏਗਾ। ਇੱਥੇ 11 ਤੋਂ 1 ਗਾਗਰ ਵਾਲੇ ਮੰਦਰ, ਮੰਦਰ ਬੂਟੀ ਦਾਸ, ਮੰਦਰ ਗਿੱਠੀ ਦਾਸ, ਮੰਦਰ ਤਲਾਬ ਵਾਲਾ, LCDਆਂ ਲਗਾ ਕੇ ਸਾਰੇ ਮੰਦਰਾਂ 'ਚ ਲਾਈਵ ਕਾਰਜਕ੍ਰਮ ਦਿਖਾਇਆ ਜਾਏਗਾ ਔਰ ਲੰਗਰ ਵਿਵਸਥਾ, ਖੁੱਲ੍ਹੇ ਭੰਡਾਰੇ ਚੱਲਣਗੇ।
ਪਹਿਲੇ ਤੇ ਸਮੂਹ ਸੰਗਤ ਸਾਰੇ ਵਿਸ਼ਵ ਦੀ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ 22 ਜਨਵਰੀ ਨੂੰ ਸੋਮਵਾਰ ਅਯੋਧਿਆ ਜੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਔਰ ਉਹਨਾਂ ਦੇ ਤਿੰਨੇ ਭਰਾਤਾ ਦੂਸਰੇ ਭਰਤ, ਸ਼ਤਰੂਘਨ ਔਰ ਲਕਸ਼ਮਣ ਜੀ ਦੇ ਵਿਗ੍ਰਹਿ ਜਿਹੜੇ ਆ, ਮੂਰਤੀ ਸਥਾਪਨਾ ਜਿਹੜੀ ਹੈ ਫਿਰ ਹੋਣ ਜਾ ਰਹੀ ਹੈ। ਇਹ ਮੰਦਿਰ ਬਹੁਤ ਲੰਬੇ ਸਮੇਂ ਤੋਂ ਵਿਵਾਦਾਸਪਦ ਢਾਂਚਾ ਜਿਹੜਾ ਇਹ ਚੱਲ ਰਿਹਾ ਸੀ। ਬਾਬਰ ਦੇ ਵੇਲੇ ਉਸ ਦੇ ਸੈਨਾਪਤੀ ਮੀਰ ਬਾਂਕੀ ਨੇ ਉਹ ਮੰਦਿਰ ਢਾਹ ਕੇ ਉੱਥੇ ਮਸਜਿਦ ਬਣਾਈ ਸੀ ਔਰ ਉਸ ਵੇਲੇ ਤੋਂ ਇਹ ਲਗਭਗ 700 ਸਾਲ ਜਿਹੜਾ ਹੋ ਗਿਆ। ਹਿੰਦੂ, ਸਿੱਖ ਔਰ ਸਾਰੇ ਭਾਰਤੀ ਮਿਲ ਕੇ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਯਤਨ ਕਰਦੇ ਹੋਏ ਉੱਥੇ ਉਹਨਾਂ ਨੇ ਉਸ ਨੂੰ ਛੁਡਾਉਣ ਦੇ ਵਿੱਚ ਕਈਆਂ ਨੇ ਸ਼ਹੀਦੀਆਂ ਪਾਈਆਂ। ਕਈ ਵਾਰ ਮੰਦਿਰ ਦੀ ਪ੍ਰਤਿਸ਼ਠਾ ਬਹਾਲ ਹੋਈ ਔਰ ਕਈ ਵਾਰ ਫਿਰ ਇਸ ਤਰ੍ਹਾਂ ਹੀ ਸਮੇਂ ਦੇ ਫੇਰ ਦੇ ਨਾਲ, ਔਰ ਫਿਰ 1992 ਦੇ ਤੋਂ ਫਿਰ ਜਦੋਂ ਕਾਰ ਸੇਵਾ ਜਿਹੜੀ ਹੈ ਉੱਥੇ ਸ਼ੁਰੂ ਹੋਈ ਆ ਔਰ ਕੋਰਟ ਦੇ ਵਿੱਚ ਮੁਕੱਦਮਾ ਹੋਇਆ ਔਰ ਮਾਨਯੋਗ ਸੁਪਰੀਮ ਕੋਰਟ ਨੇ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ, ਜਿਸ ਦੇ ਉੱਤੇ ਸਾਰਾ ਸਨਾਤਨ ਸਮਾਜ, ਸਾਰਾ ਹਿੰਦੂ ਸਮਾਜ ਬਹੁਤ ਖੁਸ਼ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਯਤਨਾਂ ਸਦਕਾ ਔਰ ਸਾਰੇ ਹਿੰਦੂ ਸੰਗਠਨਾਂ ਦੇ ਸਦਕਾ ਅੱਜ ਉੱਥੇ ਰਾਮ ਮੰਦਿਰ ਦੀ ਸਥਾਪਨਾ ਜਿਹੜੀ ਆ ਹੋ ਗਈ ਹੈ ਔਰ 22 ਜਨਵਰੀ ਨੂੰ ਮੂਰਤੀ ਸਥਾਪਨਾ ਜਿਹੜੀ ਪ੍ਰਭੂ ਸ਼੍ਰੀ ਰਾਮ ਜੀ ਦੇ ਬਾਲ ਰੂਪ ਦੇ ਵਿੱਚ ਪ੍ਰਭੂ ਸ਼੍ਰੀ ਰਾਮ, ਲਕਸ਼ਮਣ ਔਰ ਭਰਤ ਜੀ ਔਰ ਸ਼ਤਰੂਘਨ ਜੀ ਦੀ ਮੂਰਤੀ ਜਿਹੜੀ ਆ ਉਹ ਸਥਾਪਿਤ ਹੋਣੀ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ ਇਸ ਮੌਕੇ ਤੇ ਇੱਕ ਵਾਰੀ ਫੇਰ ਵਧਾਈ ਦਿੰਦਾ ਹਾਂ ਔਰ ਜਿਸ ਤਰ੍ਹਾਂ ਕਿ ਪਹਿਲਾਂ ਵੀ ਦੱਸਿਆ ਜਾ ਚੁੱਕਾ ਹੈ ਕਿ 22 ਜਨਵਰੀ ਨੂੰ ਬੜੀ ਧੂਮ-ਧਾਮ ਦੇ ਨਾਲ ਹਰ ਸ਼ਹਿਰ, ਹਰ ਕਸਬੇ, ਹਰ ਪਿੰਡ ਦੇ ਹਰੇਕ ਮੰਦਿਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਵਾ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ ਔਰ ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਇੱਕ ਸੁਨੇਹਾ ਅਯੋਧਿਆ ਨਗਰੀ ਤੋਂ ਜੋ ਤੁਰਿਆ, ਅੱਜ ਉਸੇ ਲੜੀ ਤਹਿਤ ਇੱਕ ਕਲਸ਼ ਜੋ ਕਿ ਸ਼੍ਰੀ ਰਾਮਚੰਦਰ ਜੀ ਦੀ ਅਯੋਧਿਆ ਨਗਰੀ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਕੇ ਅੱਜ ਸਾਡੇ ਫਤਿਹਗੜ੍ਹ ਚੂੜੀਆਂ ਨਗਰ ਦੇ ਵਿੱਚ ਭੰਡਾਰੀ ਸਾਹਿਬ ਦੇ ਰਹਿਨੁਮਾਈ 'ਚ ਸਾਡੇ ਤੱਕ ਪਹੁੰਚਿਆ। ਸਾਡੇ ਸਾਰੇ ਨਗਰ ਨੇ ਉਹਨਾਂ ਦੇ ਦਰਸ਼ਨ ਕੀਤੇ ਆ। ਔਰ ਮੈਂ ਇੱਕ ਸੰਦੇਸ਼, ਇੱਕ ਬੇਨਤੀ ਕਰਨਾ ਚਾਹਾਂਗਾ ਸਾਰੇ ਹੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਡੇ ਸਾਰੇ ਭੈਣ ਭਰਾਵਾਂ ਦਾ, ਕਿਸੇ ਵੀ ਜਾਤੀ ਨਾਲ ਸੰਬੰਧ ਕਰਨ ਵਾਲੇ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਕਰਨ ਵਾਲੇ, ਸਮਾਜਿਕ, ਧਾਰਮਿਕ ਸਾਰੀਆਂ ਸੰਸਥਾਵਾਂ ਦਾ, ਕਿ ਇਸ ਪਰਵ ਨੂੰ ਜੋ ਕਿ 22 ਜਨਵਰੀ ਨੂੰ ਅਯੋਧਿਆ ਵਿਖੇ ਮਨਾਇਆ ਜਾ ਰਿਹਾ ਹੈ, ਉਸ ਵਿੱਚ ਪੂਰੇ ਹਰਸ਼ੋ ਹੁਲਾਸ ਦੇ ਨਾਲ ਆਪਣੇ ਘਰਾਂ 'ਚ ਬਹਿ ਕੇ ਉਸ ਪਰਵ ਨੂੰ, ਉਸ ਪਰਵ ਦਾ ਆਨੰਦ ਲਈਏ।
ਔਰ ਉਸ ਦਿਨ ਇੱਕ ਐਸੀ ਦੀਵਾਲੀ ਮਨਾਈ ਜਾਏ, ਐਸੀ ਦੀਵਾਲੀ ਮਨਾਈ ਜਾਏ ਜੋ ਕਿ ਯੁਗਾਂ ਯੁਗਾਂ ਤੱਕ, ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਰਵੇ ਕਿ ਕਦੀ ਰਾਮ ਮੰਦਰ ਦਾ ਨਿਰਮਾਣ ਅਯੋਧਿਆ ਨਗਰੀ ਵਿਖੇ ਹੋਇਆ ਸੀ ਤੇ ਉੱਥੇ ਸ਼੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ ਔਰ ਦੇਸ਼ ਦੇ ਵਿੱਚ ਇੱਕ ਐਸੀ ਦੀਪਮਾਲਾ ਹੋਈ ਕਿ ਜਿਹੜੀ ਇੱਕ ਹਿਸਟਰੀ ਬਣ ਗਈ ਔਰ ਉਹ ਸਾਡੇ ਆਉਣ ਵਾਲੇ ਜਿਹੜੀਆਂ ਪੀੜ੍ਹੀਆਂ ਨੇ, ਉਹ ਵੀ ਉਸ ਹਿਸਟਰੀ ਨੂੰ ਜਦੋਂ ਵੀ ਵੇਖਣ ਤੇ ਯਾਦ ਰੱਖਣ ਕਿ ਵਾਕਈ ਕੋਈ ਮੰਦਰ ਜਿਹੜਾ ਸਾਡਾ ਸ਼੍ਰੀ ਰਾਮਚੰਦਰ ਜੀ ਦਾ ਅਯੋਧਿਆ ਵਿਖੇ ਬਣਿਆ ਸੀ। ਸੋ ਇਹਨਾਂ ਹੀ ਗੱਲਾਂ ਦੇ ਨਾਲ ਮੈਂ ਇਹ ਸਿਰਫ ਇੱਕ ਵਾਰੀ ਫਿਰ ਬੇਨਤੀ ਕਰੂੰਗਾ ਕਿ ਸਭ ਉਸ ਦਿਨ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਜਿਹੜੇ ਜਿਹੜੇ ਲਾਗੇ ਚਾਗੇ ਮੰਦਰ ਨੇ, ਉੱਥੇ ਜਾ ਕੇ ਇਸ ਪਰਵ ਨੂੰ ਮਨਾਉਣ ਔਰ ਕੀਰਤਨ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਨਿਹਾਲ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਡਾ ਹਿੰਦੁਸਤਾਨ 2000 ਸਾਲ ਮੁਸਲਮਾਨਾਂ ਨੇ ਰਾਜ ਕੀਤਾ, 200 ਸਾਲ ਅੰਗਰੇਜ਼ਾਂ ਨੇ ਰਾਜ ਕੀਤਾ। ਇਸ ਲਈ ਸਾਰੇ ਦੇਸ਼ 'ਚ ਯੋਗੀ ਮੋਦੀ ਹੋ ਰਿਹਾ। ਤੁਸੀਂ ਦੇਖ ਲਓ, ਪਿਛਲੇ ਦਿਨਾਂ 'ਚ ਯੂਪੀ ਵਿੱਚ ਕੀ ਹੁੰਦਾ ਸੀ। ਸਭ ਤੋਂ ਵੱਡੀਆਂ ਜੇਲ੍ਹਾਂ ਸੀ ਉੱਥੇ। ਇਸ ਲਈ ਉਹ ਰਾਤ ਨੂੰ ਜੇਲ੍ਹਾਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਆ। ਓਮ ਸ਼ਾਂਤੀ, ਮੈਂ ਜ਼ਿਆਦਾ ਨਹੀਂ ਬੋਲਣਾ। 22 ਜਨਵਰੀ ਵਾਲੇ ਦਿਨ ਆਪਣੇ ਘਰਾਂ 'ਚ ਫੁੱਲ ਝੜੀਆਂ ਔਰ ਅਨਾਰ ਚਲਾਓ। ਜੈ ਸ਼੍ਰੀ ਰਾਮ।
सबसे पहले मैं फतेहगढ़ चूड़ियां निवासियों का अखिल भारतीय संस्कृत विकास परिषद की तरफ से नमन करता हूँ। आज राम मंदिर का जो 22 जनवरी को उद्घाटन, शिलान्यास, उद्घाटन होने वाला है, उसके बारे में अखिल भारतीय संस्कृत विकास परिषद ने 525 करोड़ हनुमान चालीसा का पाठ का व्यय लिया है। हम सारे भारत में और विदेशों में ये प्रयत्न कर रहे हैं कि हमारे इससे अच्छे काम में रामचरित हनुमान जी की कृपा हो और ये मंदिर भव्य मंदिर बने। अभी तक तो मंदिर टूटते देखे हैं और ये पहले ही बार देखा है कि एक भव्य राम मंदिर का निर्माण हो रहा है और ये हमारे सभी भारतवासियों और क्या संसार के लोगों के लिए एक बहुत ही अच्छा काम है, जिसका हम दिल से स्वागत करते हैं। और हमें अपनी संस्कृति के साथ जुड़े रहना है और संस्कृति के साथ जुड़े रहने के लिए संस्कृत का आना निश्चित है और हमें अपने बच्चों को संस्कृत के माध्यम से संस्कृति से जोड़ना चाहिए और उनमें हमारे मंदिरों का बहुत बड़ा योगदान हो सकता है। और फतेहगढ़ चूड़ियां के निवासी तो पहले ही बहुत धार्मिक लोग हैं। जहाँ इतने बड़े पंडित मोहनलाल जी ने वो बनवाए हैं, एसटी कॉलेज बनवाया, इतने मंदिर बनवाए, सारे अच्छे काम किए हैं। ये फतेहगढ़ निवासियों को मैं धन्यवाद करता हूँ। इसके साथ मैं अपनी वाणी को विराम करता हूँ।